ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਮੈਂ ਬਣਾ ਰਹੀ ਹਾਂ ਜੀ ਨਾਰੀਅਲ ਦੇ ਲੱਡੂ ਪੰਜਾਬੀ ਸਟਾਈਲ, ਬਿਲਕੁਲ ਹੀ ਹਲਵਾਈ ਸਟਾਈਲ, ਬਾਜ਼ਾਰ ਵਰਗੇ ਆਪਾਂ coconut ladoo ਬਣਾ ਕੇ ਤਿਆਰ ਕਰਾਂਗੇ। ਦੇਖੋ, ਦੇਖਣ ਨੂੰ ਕਿੰਨੇ ਕਲਰਫੁਲ ਵਧੀਆ ਲੱਗਦੇ ਆ ਤੇ ਖਾਣ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਟੇਸਟੀ ਬਣਦੇ ਆ। ਉਮੀਦ ਕਰਦੀ ਤੁਹਾਨੂੰ ਇਹ ਰੈਸਪੀ ਜ਼ਰੂਰ ਪਸੰਦ ਆਵੇਗੀ। ਰੈਸਪੀ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ। ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ। ਚਲੋ ਜੀ, ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਿਆ ਇੱਕ ਕੜਾਈ ਦੇ ਵਿੱਚ ਇੱਕ ਚਮਚ ਦੇਸੀ ਘਿਓ। ਉਸ ਤੋਂ ਬਾਅਦ ਲੈਣਾ ਜੀ ਆਪਾਂ ਦੁੱਧ। ਦੁੱਧ ਇੱਥੇ ਮੈਂ ਲਿਆ ਹੈ ਢਾਈ ਸੌ ਗ੍ਰਾਮ, ਤੁਸੀਂ ਜ਼ਿਆਦਾ ਦੁੱਧ ਵੀ ਲੈ ਸਕਦੇ ਹੋ, ਪੰਜ ਸੌ ਗ੍ਰਾਮ ਤੱਕ ਦੁੱਧ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਮੈਂ ਲਿਆ ਜੀ ਨਾਰੀਅਲ ਦਾ ਬੁਰਾਦਾ, ਯਾਨੀ ਕਿ Desiccated Coconut। ਅਗਰ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਠੂਠੀ ਕੱਦੂਕਸ ਕਰਕੇ ਵੀ ਲੈ ਸਕਦੇ ਹੋ ਤੇ ਨਹੀਂ ਤਾਂ ਤੁਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਵੀ ਲੈ ਸਕਦੇ ਹੋ। ਨਾਰੀਅਲ ਦਾ ਬੂਰਾ ਮੈਂ ਲਿਆ ਹੈਗਾ ਜੀ ਢਾਈ ਸੌ ਗ੍ਰਾਮ। ਤੇ ਇੱਥੇ ਉਸ ਤੋਂ ਬਾਅਦ ਮੈਂ ਲਿਆ ਮਿਲਕ ਪਾਊਡਰ। ਮਿਲਕ ਪਾਊਡਰ ਮੈਂ ਲਿਆ ਇੱਕ ਸੌ ਪੱਚੀ ਗ੍ਰਾਮ। ਸਾਰੀਆਂ ਚੀਜ਼ਾਂ ਮੈਂ ਵੇਟ ਕਰਕੇ ਲਈਆਂ ਵਾ, ਤੁਸੀਂ ਚਾਹੋ ਤਾਂ ਇੱਥੇ ਜ਼ਿਆਦਾ ਮਿਲਕ ਪਾਊਡਰ ਵੀ ਲੈ ਸਕਦੇ ਹੋ। ਤੇ ਚੀਨੀ ਲਈ ਹੈ ਮੈਂ ਸੱਠ ਗ੍ਰਾਮ, ਕਿਉਂਕਿ ਜਿਹੜਾ ਮਿਲਕ ਪਾਊਡਰ ਆ ਉਹਦੇ ਵਿੱਚ ਆਪਣੀ ਮਿਠਾਸ ਹੁੰਦੀ ਹੈ, ਇਸ ਲਈ ਮੈਂ ਚੀਨੀ ਥੋੜ੍ਹੀ ਘੱਟ ਲਈ ਹੈ। ਅਗਰ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਥੋੜ੍ਹੀ ਜ਼ਿਆਦਾ ਚੀਨੀ ਲੈ ਸਕਦੇ ਹੋ। ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਆਪਾਂ ਮੀਡੀਅਮ ਫਲੇਮ ਤੇ, ਗੈਸ ਆਪਣਾ ਬਿਲਕੁਲ ਲੋ ਤੇ ਹੋਣਾ ਚਾਹੀਦਾ ਹੈ, ਲੋ ਟੂ ਮੀਡੀਅਮ। ਤੇ ਆਪਾਂ ਇਸੇ ਹਿਲਾਉਂਦੇ ਹੋਏ ਇਹਨਾਂ ਨੂੰ ਇਸੇ ਤਰ੍ਹਾਂ ਆਪਾਂ ਭੁੰਨ ਲੈਣਾ ਹੈ ਜੀ। ਦੇਖਣ ਨੂੰ ਇੱਥੇ ਆਪਣਾ ਬੈਟਰ ਆ, ਜਿਹੜੇ ਸਾਰੇ ਇੰਗਰੀਡੀਐਂਟ ਆ ਪਹਿਲਾਂ ਡਰਾਈ ਲੱਗਦੇ ਆ ਤੇ ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਫਲੇਮ ਤੇ ਪਕਾਉਂਦੇ ਜਾਵਾਂਗੇ ਉਸੇ ਤਰ੍ਹਾਂ ਇਹ ਥੋੜ੍ਹੇ ਮਤਲਬ ਗਿੱਲੇ ਹੁੰਦੇ ਜਾਣਗੇ। ਪਹਿਲਾਂ ਇਹ ਗਿੱਲੇ ਹੁੰਦੇ ਜਾਣਗੇ ਤੇ ਬਾਅਦ ਵਿੱਚ ਹੌਲੀ ਹੌਲੀ ਆਪਾਂ ਇਹਨੂੰ ਬਿਲਕੁਲ ਡਰਾਈ ਕਰਨਾ ਹੈ, ਯਾਨੀ ਕਿ ਇਹਨੂੰ ਸੁਕਾ ਲੈਣਾ ਹੈ ਬਿਲਕੁਲ ਬਰਫੀ ਦੀ ਤਰ੍ਹਾਂ। ਤੁਸੀਂ ਚਾਹੋ ਤਾਂ ਇੱਥੇ ਇਹਦੀ ਬਰਫੀ ਵੀ ਬਣਾ ਸਕਦੇ ਹੋ ਤੇ ਮੈਂ ਅੱਜ ਲੱਡੂ ਬਣਾਉਣੇ ਸੀ ਤੇ ਮੈਂ ਫਟਾਫਟ ਲੱਡੂ ਬਣਾ ਕੇ ਤਿਆਰ ਕਰ ਰਹੀ ਹਾਂ। ਤੁਸੀਂ ਜ਼ਿਆਦਾ ਦੁੱਧ ਵੀ ਵਰਤ ਸਕਦੇ ਹੋ ਜੀ, ਪਰ ਮੈਨੂੰ ਥੋੜ੍ਹੀ ਜਲਦੀ ਸੀ, ਇਸ ਲਈ ਮੈਂ ਢਾਈ ਸੌ ਗ੍ਰਾਮ ਹੀ ਇੱਥੇ ਦੁੱਧ ਯੂਜ਼ ਕੀਤਾ ਹੈ। ਬਿਲਕੁਲ ਜਦੋਂ ਆਪਣਾ ਇਹ ਇੰਗਰੀਡੀਐਂਟ ਇਕੱਠੇ ਹੋਣ ਲੱਗ ਜਾਣੇ, ਸਾਰਾ ਬੈਟਰ ਆਪਣਾ ਬਿਲਕੁਲ ਆਟੇ ਦੀ ਤਰ੍ਹਾਂ ਬਣ ਜਾਵੇ, ਉਦੋਂ ਫਿਰ ਆਪਾਂ ਗੈਸ ਕਰ ਦੇਣਾ ਬੰਦ। ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰਨਾ ਕਿ ਆਪਣਾ ਹੱਥ ਜਾਂ ਸਹਿੰਦਾ ਹੋ ਜੇ ਕਿ ਹੱਥ ਲੱਗੇ ਨਾਲ, ਕਿ ਆਪਾਂ ਇਹਨੂੰ ਟੱਚ ਕਰ ਸਕੀਏ। ਤੇ ਫਿਰ ਇਹਦੇ ਆਪਾਂ ਚਾਰ ਹਿੱਸੇ ਕਰ ਲੈਣੇ, ਇਸ ਤਰ੍ਹਾਂ ਇਹਨੂੰ ਚਾਰ ਹਿੱਸਿਆਂ ਦੇ ਵਿੱਚ ਵੰਡ ਲੈਣਾ ਹੈ। ਆਪਾਂ ਕਲਰਫੁਲ ਲੱਡੂ ਬਣਾਉਣੇ ਆ, ਤੁਸੀਂ ਬਿਨਾਂ ਕਲਰ ਤੋਂ ਵੀ ਲੱਡੂ ਬਣਾ ਸਕਦੇ ਹੋ। ਵੈਸੇ ਜਿਹੜੇ ਕਲਰ ਆ ਉਹ ਸਿਹਤ ਦੇ ਲਈ ਅੱਛੇ ਨਹੀਂ ਹੁੰਦੇ, ਪਰ ਮੈਂ ਕਲਰਫੁਲ ਬਣਾਉਣੇ ਸੀ, ਦੇਖਣ ਨੂੰ ਸੋਹਣੇ ਲੱਗਦੇ ਆ ਤੇ ਮੈਂ ਇਹਨਾਂ ਵਿੱਚ ਪਾ ਰਹੀ ਹਾਂ ਜੀ ਕਲਰ। ਇੱਥੇ ਮੈਂ ਲਿਆ ਇੱਕ ਹਰਾ ਰੰਗ, ਇੱਕ ਪੀਲਾ ਰੰਗ, ਲਾਲ ਰੰਗ ਤੇ ਜਾਮਨੀ ਰੰਗ, ਚਾਰ ਰੰਗ ਲਏ ਆ। ਇਹ ਮੈਂ ਇੱਕ ਤੋਂ ਦੋ ਪਿੰਚ ਹੀ ਲਏ ਆ ਜੀ, ਜ਼ਿਆਦਾ ਨਹੀਂ ਲਏ, ਜ਼ਿਆਦਾ ਨਹੀਂ ਯੂਜ਼ ਕਰਨੇ। ਇਹਦੇ ਕਲਰ ਜਿਹੜੇ ਬਹੁਤ ਸਟਰੋਂਗ ਆ। ਤੇ ਸਾਰੇ ਫਿਰ ਆਪਾਂ ਕਲਰ ਇਸ ਤਰ੍ਹਾਂ ਮਿਕਸ ਕਰ ਲੈਣੇ ਆ ਜੀ।
ਸਾਰੇ ਕਲਰ ਦੇਖੋ ਮੈਂ ਮਿਕਸ ਕਰ ਲਿਆ ਤੇ ਹੁਣ ਆਪਾਂ ਤੁਸੀਂ ਚਾਹੋ ਤਾਂ ਇਹਦੀ ਬਰਫੀ ਵੀ ਬਣਾ ਕੇ ਸੈੱਟ ਕਰ ਸਕਦੇ ਹੋ ਤੇ ਮੈਂ ਬਣਾਉਣੇ ਸੀ ਲੱਡੂ ਤੇ ਆਪਾਂ ਇਹਨਾਂ ਨੂੰ ਗੋਲ ਗੋਲ ਇੱਕ ਸੇਮ ਸਾਈਜ਼ ਦੇ ਬਣਾ ਲੈਂਦੇ ਹਾਂ। ਮੈਨੂੰ ਬਹੁਤ ਜਲਦੀ ਸੀ, ਮੈਂ ਫਟਾਫਟ ਬਣਾਏ ਆ ਤੇ ਥੋੜ੍ਹੇ ਛੋਟੇ ਵੱਡੇ ਹੋ ਗਏ ਸੀ, ਤੁਸੀਂ ਆਰਾਮ ਦੇ ਨਾਲ ਬਣਾਉਣੇ ਆ ਬਿਲਕੁਲ ਇੱਕੋ ਜਿਹੇ। ਤੇ ਫਿਰ ਆਪਾਂ ਇਸ ਤਰ੍ਹਾਂ ਲੈ ਕੇ ਥੋੜ੍ਹਾ ਥੋੜ੍ਹਾ ਬੈਟਰ ਇਹਨਾਂ ਦੇ ਲੱਡੂ ਬਣਾ ਕੇ ਤਿਆਰ ਕਰ ਲੈਣੇ ਆ। ਵੈਸੇ ਬੈਟਰ ਹੱਥਾਂ ਨੂੰ ਨਹੀਂ ਲੱਗਦਾ, ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਬੈਟਰ ਹੈ ਜਿਹੜਾ ਥੋੜ੍ਹਾ ਹੱਥਾਂ ਨੂੰ ਲੱਗ ਰਿਹਾ, ਤੁਸੀਂ ਇੱਥੇ ਥੋੜ੍ਹਾ ਜਿਹਾ ਦੇਸੀ ਘਿਓ ਹੱਥਾਂ ਨੂੰ ਲਾ ਲੈਣਾ ਹੈ। ਵੈਸੇ ਜ਼ਰੂਰਤ ਨਹੀਂ ਹੈਗੀ, ਨਹੀਂ ਹੱਥਾਂ ਨੂੰ ਲੱਗਦਾ। ਤੇ ਇਸ ਤਰ੍ਹਾਂ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲੈਣੇ ਆ। ਬਹੁਤ ਹੀ ਟੇਸਟੀ ਲੱਡੂ ਬਣਦੇ ਆ ਜੀ, ਇੱਕ ਵਾਰੀ ਜ਼ਰੂਰ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਸਾਰੇ ਖੁਸ਼ ਹੋ ਕੇ ਖਾਣਗੇ ਤੇ ਤੁਹਾਡੀ ਤਾਰੀਫ ਕਰਨਗੇ। ਇਸੇ ਤਰ੍ਹਾਂ ਮੈਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਿਆ ਜੀ। ਬਹੁਤ ਹੀ ਵਧੀਆ ਲੱਡੂ ਬਣ ਕੇ ਤਿਆਰ ਹੋਏ ਆ ਤੇ ਬਹੁਤ ਹੀ ਟੇਸਟੀ ਵੀ ਲੱਗਦੇ ਆ। ਫਿਰ ਇਹਦੇ ਉੱਪਰ ਜੀ ਆਪਾਂ ਪਾ ਦੇਣਾ ਹੈ ਜੀ ਨਾਰੀਅਲ। ਇੱਥੇ ਮੈਂ ਯਾਨੀ ਕਿ ਨਾਰੀਅਲ ਦਾ ਬੂਰਾ ਪਾ ਦਿੱਤਾ ਹੈ, ਕਿਉਂਕਿ ਜਦੋਂ ਬਾਜ਼ਾਰੋਂ ਲਿਆਉਂਦੇ ਹਾਂ ਹਮੇਸ਼ਾ ਉੱਪਰ ਲੱਗਾ ਹੀ ਹੁੰਦਾ ਹੈ, ਇਸ ਦੇ ਨਾਲ ਦੇਖਣ ਨੂੰ ਹੋਰ ਵੀ ਵਧੀਆ ਲੱਗਦੇ ਆ। ਜ਼ਰੂਰ ਇੱਕ ਵਾਰੀ ਮੇਰੇ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਮੇਰੀ ਇਹ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਓ। ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਜੀ, ਸਪੋਰਟ ਕਰਦੇ ਰਹੋ। ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ, ਇਸ ਦੇ ਨਾਲ ਮੈਨੂੰ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਵੀ ਮਿਲਦੀ ਆ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਜੀ ਤੇ ਤੁਹਾਡੇ ਨਾਲ ਮੈਂ ਵਧੀਆ ਤੋਂ ਵਧੀਆ ਰੈਸਪੀ ਸ਼ੇਅਰ ਕਰਦੀ ਰਵਾਂਗੀ। ਦੇਖੋ ਦੇਖਣ ਨੂੰ ਕਿੰਨੇ ਵਧੀਆ ਲੱਗਦੇ, ਬਿਲਕੁਲ ਹੀ ਬਾਜ਼ਾਰ ਵਰਗੇ। ਮਿਲਦੇ ਆ ਡਿਲੀਸ਼ੀਅਸ ਰੈਸਪੀ ਨਾਲ। Thank you so much, bye.